ਜੀ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਸਾਰਿਆਂ ਦਾ YouTube ਅਤੇ Facebook ਦੇ ਚੈਨਲ ਦੇ ਉੱਤੇ, ਜਿੱਥੇ ਅੱਜ ਦੇ ਸਮੇਂ ਦੇ ਵਿੱਚ ਮੁੰਡੇ ਕੁੜੀਆਂ ਦੀ ਬਾਹਰ ਜਾਣ ਦੀ ਬਹੁਤ ਦੌੜ ਲੱਗੀ ਹੋਈ ਹੈ, ਉੱਥੇ ਕਈ ਭੈਣ ਭਰਾ ਕੈਨੇਡਾ ਅਮਰੀਕਾ ਨੂੰ ਛੱਡ ਕੇ ਵਾਪਸ ਪੰਜਾਬ ਆ ਰਹੇ ਆ, ਆਪਦੀ ਮਿੱਟੀ ਦੇ ਨਾਲ ਜੁੜ ਰਹੇ ਆ ਤੇ ਇੱਥੇ ਆ ਕੇ ਬਹੁਤ ਤਰ੍ਹਾਂ ਤਰ੍ਹਾਂ ਦੇ ਕੰਮ ਕਰ ਰਹੇ ਆ। ਅੱਜ ਇਸੇ ਇੱਕ ਮੁੰਡੇ ਨੌਜਵਾਨ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਸ ਨੇ ਪੰਜਾਬ ਆ ਕੇ ਆਪਣੇ ਪਿੰਡ ਵਿੱਚ ਦੁਬਾਰਾ ਇੱਕ ਐਸਾ ਕੰਮ ਸ਼ੁਰੂ ਕੀਤਾ ਹੈ ਜਿਹੜਾ ਕਿ ਉਹ ਪਿਛਲੇ ਕੁਝ ਸਾਲਾਂ ਤੋਂ ਕਰਦੇ ਆ ਰਹੇ ਸੀਗੇ। ਆਓ ਗੱਲਬਾਤ ਕਰਦੇ ਹਾਂ ਉਸ ਨੌਜਵਾਨ ਦੇ ਨਾਲ। ਹਾਂਜੀ ਵੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਭਰਾ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਹੋਰ ਠੀਕ ਠਾਕ ਹੋ?
ਬਹੁਤ ਵਧੀਆ।
ਬਈ ਜਿਵੇਂ ਸਾਨੂੰ ਕੀ ਪਤਾ ਲੱਗਿਆ ਤੁਸੀਂ ਕੈਨੇਡਾ ਛੱਡ ਕੇ ਇੱਧਰ ਆ ਕੇ ਦੁਬਾਰਾ ਦੁੱਧ ਦਾ ਕੰਮ ਸ਼ੁਰੂ ਕੀਤਾ ਹੈ, ਤਾਂ ਤੁਸੀਂ ਕਿੱਦਾਂ ਵਾਪਸ ਆਏ, ਕਿੱਦਾਂ ਸਾਰਾ ਕੁਝ ਕੀਤਾ ਦੁਬਾਰਾ, ਤਾਂ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੋਗੇ?
ਹਾਂਜੀ, ਬਿਲਕੁਲ ਜੀ। ਮੇਰਾ ਨਾਮ ਤਕਦੀਰ ਸਿੰਘ ਆ। ਮੈਂ 1.5 ਸਾਲ ਪਹਿਲਾਂ ਕਨੇਡਾ ਚਲਾ ਗਿਆ ਸੀਗਾ ਤੇ ਪਹਿਲਾਂ ਆਪਣਾ ਦੁੱਧ ਦਾ ਕੰਮ ਸੀਗਾ, ਮੇਰਾ ਰੈਸਟੋਰੈਂਟ ਵੀ ਸੀਗਾ ਭੁੱਚੋ ਮੰਡੀ।
ਜੀ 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 ਜੀ। ਪੁੱਛੋ ਮੰਡੀ ਜੀ।
ਹਾਂਜੀ, ਬਿਲਕੁਲ।
ਹਾਂਜੀ।
ਤੇ ਉਹ ਸਾਰਾ ਮੈਂ ਸੇਲ ਕਰਕੇ ਤੇ ਮੈਂ ਇੱਕ ਦੁੱਧ ਦਾ ਕੰਮ ਵੀ ਛੱਡ ਕੇ ਪੱਕੇ ਤੌਰ ਤੇ ਹੀ ਚਲਾ ਗਿਆ ਸੀਗਾ ਕੈਨੇਡਾ।
ਜੀ ਬਾਈ ਜੀ।
ਪਰ ਮੈਂ ਗਿਆ ਉੱਥੇ ਜਾ ਕੇ ਮੈਂ ਸਿਸਟਮ ਮੈਨੂੰ ਕੋਈ ਬਹੁਤਾ ਚੰਗਾ ਨਹੀਂ ਲੱਗਿਆ ਉੱਥੋਂ ਦਾ।
ਹਾਂਜੀ ਹਾਂਜੀ ਹਾਂਜੀ।
ਹੁਣ ਆਪਾਂ ਵਾਪਸ ਆ ਕੇ ਫਿਰ ਆਪਣਾ ਦੁੱਧ ਦਾ ਕੰਮ ਸਟਾਰਟ ਕੀਤਾ ਹੈਗਾ।
ਜੀ ਬਾਈ।
ਹਾਂਜੀ।
ਤਾਂ ਤੁਸੀਂ ਲਗਭਗ 1.5 ਸਾਲ ਉੱਥੇ ਲਾਇਆ। ਤਾਂ ਬਈ ਫਿਰ ਤੁਹਾਨੂੰ ਕੀ ਲੱਗਿਆ ਉੱਥੇ ਕਿ ਵੀ 1.5 ਸਾਲ ਉੱਥੇ ਬਿਤਾ ਕੇ ਕੈਨੇਡਾ ਦੀ ਧਰਤੀ ਦੇ ਉੱਤੇ ਵਾਪਸ ਪੰਜਾਬ ਆਏ ਹੋ, ਆਪਦੇ ਮਾਂ-ਬਾਪ ਕੋਲੇ ਆਪਣਾ ਪੁਰਾਣਾ ਕੰਮ ਸ਼ੁਰੂ ਕੀਤਾ, ਦੁੱਧ ਦਾ ਕੰਮ ਸ਼ੁਰੂ ਕੀਤਾ, ਤਾਂ ਤੁਸੀਂ ਉੱਥੇ ਐਸੀ ਕੀ ਚੀਜ਼ ਮਹਿਸੂਸ ਕੀਤੀ ਕਿ ਜਿਹੜੀ ਉੱਥੇ ਨਹੀਂ ਸੀ ਕਿ ਇੱਧਰ ਆ ਕੇ ਤੁਹਾਨੂੰ ਮਿਲੀ ਹੋ?
ਹਾਂਜੀ, ਮੈਂ ਡੇਢ ਮਹਿਸੂਸ ਤਾਂ ਉੱਥੇ ਆਏ ਆ ਜੀ, ਬਿਲਕੁਲ। ਪਹਿਲੀ ਗੱਲ ਤਾਂ ਮਾਂ ਪਿਓ ਬਿਨਾਂ ਬਹੁਤ ਔਖਾ ਲਾਈਫ ਹੈ ਨਾ ਜੀ।
ਜੀ ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਤੇ ਬਾਕੀ ਹੁਣ ਆਏ ਆ, ਆਪਾਂ ਨੂੰ ਇਹਨਾਂ ਨੇ ਪਾਲ ਪੋਸ ਕੇ ਏਡਾ ਕੀਤਾ, ਹੁਣ ਆਪਾਂ ਇਹਨਾਂ ਦੇ ਬੁਢਾਪੇ 'ਚ ਇਹਨਾਂ ਦੇ ਨਾਲ ਹੀ ਨਾ ਰਹੇ ਤਾਂ ਆਪਣਾ ਕਮਾਈਆਂ ਦਾ ਵੀ ਕੀ ਫਾਇਦਾ ਗਾ, ਹਨਾ ਜੀ।
ਬਿਲਕੁਲ, ਬਹੁਤ ਬਹੁਤ ਵੱਡੀ ਗੱਲ ਕਹੀ ਹੈ ਵੀਰੇ ਤੁਸੀਂ।
ਹਾਂਜੀ।
ਤਾਂ ਜਿਵੇਂ ਮਾਂ-ਬਾਪ ਦੇ ਕੋਲ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਮਾਂ-ਬਾਪ ਆਪਾਂ ਨੂੰ ਵੱਡਾ ਪਾਲ ਪੋਸ ਕੇ ਕਰਦੇ ਹਨ। ਜਦੋਂ ਤੁਸੀਂ ਵਾਪਸ ਆਏ ਹੋ, ਫਿਰ ਤੁਹਾਡਾ ਕੰਮ ਸ਼ੁਰੂ ਕੀਤਾ, ਬਹੁਤ ਵਧੀਆ ਇੱਕ ਗੱਲ ਕਹਿ ਸਕਦੇ ਹਾਂ, ਬਹੁਤ ਵਧੀਆ ਹੈ ਇਹ ਜਿਹੜਾ ਇਸ ਧਰਤੀ ਤੇ ਸਕੂਨ ਹੈ, ਬਿਲਕੁਲ ਬਹੁਤ ਵੱਡੀ ਗੱਲ ਹੈ ਇਹ ਵਾਪਸ ਆਉਣਾ, ਕਿਉਂਕਿ ਨਹੀਂ ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਜਿੱਦਾਂ ਦੌੜ ਲੱਗੀ ਹੋਈ ਹੈ ਬਾਹਰ ਜਾਣ ਦੀ, ਹਰ ਇੱਕ ਬੱਚਾ ਆਪਣਾ 16 ਸਾਲ ਦਾ ਬੱਚਾ, ਮੁੰਡੇ ਕੁੜੀਆਂ ਬਾਹਰ ਜਾ ਰਹੇ ਹੈ, ਤੁਸੀਂ ਵਾਪਸ ਆਏ ਹੋ 1.5 ਸਾਲ ਲਗਾ ਕੇ, ਬਹੁਤ ਵੱਡਾ ਹੌਸਲਾ ਵੀ ਇੱਕ ਤਰ੍ਹਾਂ ਦਾ ਇਹ।
ਹਾਂਜੀ, ਬਾਹਰ ਦੀ। ਹਾਂਜੀ। ਹਾਂਜੀ ਹਾਂਜੀ।
ਤੇ ਤੁਸੀਂ ਜਿਹੜੇ ਭੈਣ ਭਰਾ ਹੋਰ ਕੈਨੇਡਾ ਅਮਰੀਕਾ ਛੱਡ ਕੇ ਵਾਪਸ ਆ ਰਹੇ ਆ, ਉਹਨਾਂ ਲਈ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਤਾਂ ਇਹੀ ਕਹਿ ਰਹੇ ਹਾਂ ਵੀ ਦੇਖੋ 20-25 ਲੱਖ ਰੁਪਈਆ ਬੰਦਾ ਲਾ ਕੇ ਜਾਂਦਾ ਹੈ ਨਾ, ਵੀ ਉਹ ਇੰਨੇ ਰੁਪਈਏ ਲਾ ਕੇ ਵੀ ਆਪਾਂ ਇੱਥੇ ਕੋਈ ਵੀ ਕੰਮ ਆਪਦਾ ਕਰ ਸਕਦੇ ਹਾਂ ਸਟਾਰਟ।
ਜੀ ਜੀ ਬਿਲਕੁਲ। ਜੀ ਜੀ ਬਿਲਕੁਲ।
ਦੇਖੋ ਹੁਣ ਆਪਾਂ ਦੁੱਧ ਦਾ ਕੰਮ ਸਟਾਰਟ ਕੀਤਾ ਹਨਾ, ਤੇ ਆਪਾਂ ਆਪਦੇ ਪਸ਼ੂ ਰੱਖੇ ਆ, ਚਲੋ ਹੋਰ ਥੋੜਾ ਜਿਹਾ ਮੈਂ ਪਿੰਡ ਚੋਂ ਦੁੱਧ ਇਕੱਠਾ ਕਰ ਦਾਂਗਾ ਤੇ ਵੀ ਆਪਾਂ ਵਧੀਆ ਰੋਟੀ ਖਾ ਸਕਦੇ ਹਾਂ ਇੱਥੇ ਵੀ।
ਹਾਂਜੀ। ਜੀ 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 ਬਿਲਕੁਲ।
ਆਪਾਂ ਆਪਦੇ ਥੋੜੇ ਨਾਲ ਉਨੇ ਰੁਪਈਏ, ਆਪਾਂ 20-25 ਲੱਖ ਨਾਲੋਂ ਤਾਂ ਆਪਾਂ ਲੱਖ 2 ਲੱਖ ਰੁਪਈਆ ਲਾ ਕੇ ਆਪਦਾ ਕੋਈ ਵੀ ਕੰਮ ਆਪਾਂ ਸਟਾਰਟ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਆਪਾਂ ਚਾਹੁੰਦੇ ਹਾਂ ਵੀ ਕੋਈ ਵੀ ਬੰਦਾ ਉੱਧਰੋਂ ਆਉਂਦਾ, ਦੇਖੋ ਹੁਣ ਮੈਂ ਦੁੱਧ ਦਾ ਕੰਮ ਸਟਾਰਟ ਕੀਤਾ ਹੈਗਾ, ਦੇਖੋ ਹਨਾ, ਵੀ ਕੋਈ ਹੋਰ ਆਉਂਦਾ ਆਪਾਂ ਉਹਨੂੰ ਸਪੋਰਟ ਕਰਾਂਗੇ। ਕੋਈ ਆਉਂਦਾ ਵੀ ਹੁਣ ਹਲਵਾਈ ਦਾ ਕੰਮ ਜਾਂ ਦੁੱਧ ਦੀ ਮਠਿਆਈ ਦਾ ਕੰਮ, ਵਿਆਹ ਅੱਜ ਕੱਲ੍ਹ ਕਿੰਨੇ ਚੱਲ ਰਹੇ ਆ ਹਨਾ, ਵੀ ਤੁਸੀਂ ਸਟਾਰਟ ਕਰੋ, ਆਪਾਂ ਦੁੱਧ ਦੇਵਾਂਗੇ ਉਹਨਾਂ ਨੂੰ, ਵੀ ਹੋਰ ਪ੍ਰਵਾਸੀ ਆ ਕੇ ਆਪਣੇ ਕੋਲੇ ਬੈਠ ਇੱਥੇ ਕੰਮ ਕਰ ਰਹੇ ਆ, ਦੇਖੋ ਕਿੰਨੇ ਕਾਮਯਾਬ ਹੋ ਰਹੇ ਆ ਉਹ, ਵੀ ਆਪਾਂ ਉਹ ਕੰਮ ਕਿਉਂ ਨਹੀਂ ਕਰ ਸਕਦੇ ਜੀ?
ਜੀ ਜੀ ਬਿਲਕੁਲ ਬਈ ਬਿਲਕੁਲ। ਹਾਂਜੀ। ਬਿਲਕੁਲ ਬਿਲਕੁਲ ਵੀਰੇ, ਪ੍ਰਵਾਸੀ ਬੰਦੇ ਬਹੁਤ ਕਾਮਯਾਬ ਨੇ। ਆਪਣੇ ਬੰਦੇ ਪੰਜਾਬੀ ਕਈ ਸ਼ਰਮ ਮੰਨਦੇ ਆ, ਤੇ ਮੈਂ ਵੀ ਇਹ ਗੱਲ ਕਹਿਣਾ ਚਾਹੁੰਦਾ, ਆਪਾਂ ਨੂੰ ਸ਼ਰਮ ਨਹੀਂ ਮੰਨਣੀ ਚਾਹੀਦੀ, ਕਿਉਂਕਿ ਕੰਮ ਕੋਈ ਮਾੜਾ ਨਹੀਂ ਹੁੰਦਾ, ਕੋਈ ਕੰਮ ਛੋਟਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ।
ਤੇ ਇਹ ਚੀਜ਼ ਮੈਂ ਅਕਸਰ ਦੇਖਦਾ ਵੀ ਜਿਹੜੇ ਬੰਦੇ ਬਾਹਰੋਂ ਭੈਣ ਭਰਾ ਵਾਪਸ ਆਉਂਦੇ, ਉਹਨਾਂ ਦੇ ਵਿੱਚ ਇਹ ਚੀਜ਼ ਦਾ ਬਹੁਤ ਵੱਡਾ ਬਦਲਾਅ ਆਉਂਦਾ ਹੈ।
ਹਾਂਜੀ, ਬਿਲਕੁਲ।
ਉਹ ਕਿਸੇ ਵੀ ਕੰਮ ਨੂੰ ਛੋਟਾ ਵੱਡਾ ਨਹੀਂ ਸਮਝਦੇ। ਇਹ ਚੀਜ਼ ਦਾ ਮੈਂ ਵਾਕਈ ਬਹੁਤ ਦੇਖਦਾ, ਤੇ ਉੱਧਰ ਵੀ ਮੈਨੂੰ ਲੱਗਦਾ ਤੁਸੀਂ ਦੇਖ ਕੇ ਆਏ ਹੋ, ਕੰਮ ਕੋਈ ਛੋਟਾ ਵੱਡਾ ਨਹੀਂ ਹੈ ਬੰਦੇ ਦਾ, ਨੀਅਤ ਸਾਫ਼ ਹੋਣੀ ਚਾਹੀਦੀ ਹੈ, ਇਮਾਨਦਾਰੀ ਹੋਣੀ ਚਾਹੀਦੀ ਹੈ।
ਹਾਂਜੀ। ਨਹੀਂ ਜੀ, ਬਿਲਕੁਲ ਜੀ, ਹਾਂਜੀ। ਹਾਂਜੀ।
ਬਾਕੀ ਵੀਰਾ ਮੇਰੇ ਪਿੰਡ ਤੋਂ ਹੀ ਹੈ, ਤਕਦੀਰ ਪੁੱਲੀ ਤੋਂ ਹੀ ਵੀਰਾ, ਬਠਿੰਡਾ ਜ਼ਿਲ੍ਹੇ ਵਿੱਚ ਸਾਡਾ ਪਿੰਡ ਹੈ ਇਹ। ਅਸੀਂ ਬਚਪਨ ਤੋਂ ਲਗਭਗ ਇੱਕ ਦੂਜੇ ਨੂੰ ਜਾਣਦੇ ਹਾਂ ਤੇ ਬਹੁਤ ਇਮਾਨਦਾਰ ਬੰਦਾ ਬਾਈ, ਬਹੁਤ ਵਧੀਆ ਪਰਿਵਾਰ ਦੇ ਵਿੱਚੋਂ ਬਿਲੋਂਗ ਕਰਦਾ ਵੀਰ, ਹਨਾ। ਤੇ ਇਸ ਕੰਮ ਦੇ ਵਿੱਚ ਵੀਰੇ ਨੇ ਪਹਿਲਾਂ ਵੀ ਇਹਨਾਂ ਨੇ ਦੱਸਿਆ ਤੁਸੀਂ ਤੁਹਾਨੂੰ ਵੀ ਕੰਮ ਬਾਤ ਗੱਲਬਾਤ ਕੀਤਾ, ਕੰਮ ਕੀਤਾ ਸਾਰਾ, ਹਨਾ। ਤਾਂ ਆਪਾਂ ਸਕਰੀਨ ਦੇ ਉੱਤੇ ਉਹਨਾਂ ਦਾ ਨੰਬਰ ਵੀ ਦੇ ਦਾਂਗੇ, ਤੁਸੀਂ ਕੰਟੈਕਟ ਕਰ ਸਕਦੇ ਹੋ, ਵੀਰੇ ਨਾਲ ਗੱਲਬਾਤ ਵੀ ਕਰ ਸਕਦੇ ਹੋ, ਹਨਾ।
ਆਪਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਦੇਖੋ ਆਪਣੇ ਕੋਲੇ ਆਪਣੇ ਪਸ਼ੂ ਆ ਹਨਾ, ਆਪਾਂ ਦੁੱਧ ਇਕੱਠਾ ਕਰਦੇ ਹਾਂ। ਆਪਾਂ ਚਾਹੁੰਦੇ ਹਾਂ ਵੀ ਆਪਾਂ ਘਰਾਂ 'ਚ ਹੀ ਤੁਹਾਨੂੰ ਸਪਲਾਈ ਕਰੀਏ ਬਹੁਤ ਵਧੀਆ ਦੁੱਧ ਆਪਾਂ ਤੁਹਾਨੂੰ ਮੱਝ ਦਾ ਤੇ ਗਾਂ ਦਾ, ਜਿਵੇਂ ਤੁਹਾਡੀ ਕੋਈ ਲੋੜ ਮੁਤਾਬਕ ਤੁਹਾਨੂੰ ਪਹੁੰਚਦਾ ਕੀਤਾ ਜਾਊਗਾ। ਤੇ ਤੁਸੀਂ ਆਪਣੇ ਨੰਬਰ ਤੇ WhatsApp ਤੇ ਮੈਨੂੰ ਕੰਟੈਕਟ ਕਰ ਸਕਦੇ ਹੋ ਤੇ ਆਪਾਂ ਤੁਹਾਡੇ ਘਰੇ ਦੁੱਧ ਪਹੁੰਚਦਾ ਕਰਾਂਗੇ।
ਤੇ ਜਿਹੜੇ ਭੈਣ ਭਰਾ ਇਹ ਵੀਡੀਓ ਦੇਖ ਰਹੇ ਆ, ਵੀਡੀਓ ਨੂੰ ਸ਼ੇਅਰ ਕਰੋ, ਕਮੈਂਟਾਂ ਦੇ ਵਿੱਚ ਆਪਣੀ ਰਾਏ ਦੇਣਾ ਨਾ ਭੁੱਲਿਓ ਜੀ। ਧੰਨਵਾਦ ਜੀ।